ਪੀਲ ਪਬਲਿਕ ਹੈਲਥ ਤੁਹਾਡੇ ਬੱਚੇ ਦੇ ਮੂੰਹ ਦੀ ਸਿਹਤ ਵਿੱਚ ਸਹਾਇਤਾ ਲਈ ਮੁਫ਼ਤ ਸੇਵਾਵਾਂ ਪ੍ਰਦਾਨ ਕਰਦੀ ਹੈ। ਇਹਨਾਂ ਵਿੱਚ ਕੁਝ ਵਿੱਚ ਸ਼ਾਮਲ ਹਨ: ਡੈਂਟਲ ਸਕ੍ਰੀਨਿੰਗ ਅਤੇ ਰੋਕਥਾਮ ਵਾਲੀਆਂ ਡੈਂਟਲ ਸੇਵਾਵਾਂ। ਅਸੀਂ ਪੀਲ ਐਲੀਮੈਂਟਰੀ ਸਕੂਲਾਂ ਵਿੱਚ ਅਤੇ ਪੀਲ ਪਬਲਿਕ ਹੈਲਥ ਕਲੀਨਿਕਾਂ ਵਿੱਚ ਬੱਚਿਆਂ ਲਈ ਮੁਫ਼ਤ ਡੈਂਟਲ ਸਕ੍ਰੀਨਿੰਗ ਪ੍ਰਦਾਨ ਕਰਦੇ ਹਾਂ। ਡੈਂਟਲ ਸਕ੍ਰੀਨਿੰਗ ਉਹਨਾਂ ਬੱਚਿਆਂ ਦੀ ਪਛਾਣ ਵਿੱਚ ਮਦਦ ਕਰਦੀ ਹੈ, ਜਿਨ੍ਹਾਂ ਨੂੰ ਦੰਦਾਂ ਸਬੰਧੀ ਦੇਖਭਾਲ ਦੀ ਲੋੜ ਹੋ ਸਕਦੀ ਹੈ। ਜੇਕਰ ਕੋਈ ਮਾਂ-ਬਾਪ ਆਪਣੇ ਬੱਚੇ ਨੂੰ ਦੰਦਾਂ ਦੇ ਡਾਕਟਰ ਕੋਲ ਲਿਜਾਣ ਵਿੱਚ ਸਮਰੱਥ ਨਹੀਂ ਹੈ, ਤਾਂ ਉਹ ਬੱਚੇ ਹੈਲਥੀ ਸਮਾਈਲਸ ਓਨਟੈਰੀਓ ਪ੍ਰੋਗਰਾਮ ਦੁਆਰਾ ਮੁਫ਼ਤ ਡੈਂਟਲ ਸੇਵਾਵਾਂ ਲਈ ਯੋਗ ਹੋ ਸਕਦਾ ਹੈ। ਪੀਲ ਪਬਲਿਕ ਹੈਲਥ 17 ਸਾਲ ਦੇ ਅਤੇ ਉਸ ਤੋਂ ਘੱਟ ਉਮਰ ਦੇ ਯੋਗ ਬੱਚਿਆਂ ਲਈ ਕਲੀਨਿਕਾਂ ਵਿੱਚ ਅਤੇ ਕੁਝ ਸਕੂਲਾਂ ਵਿੱਚ ਰੋਕਥਾਮ ਵਾਲੀਆਂ ਮੁਫ਼ਤ ਡੈਂਟਲ ਸੇਵਾਵਾਂ ਵੀ ਪ੍ਰਦਾਨ ਕਰਦੀ ਹੈ, ਜਿਵੇਂ ਦੰਦਾਂ ਦੀ ਸਫਾਈ, ਸਥਾਨਕ ਫਲੋਰਾਈਡ ਅਤੇ/ਜਾਂ ਡੈਂਟਲ ਸਕ੍ਰੀਨਿੰਗਸ। ਇਹ ਸੇਵਾਵਾਂ ਦੰਦਾਂ ਸਬੰਧੀ ਸਮੱਸਿਆ ਨੂੰ ਰੋਕਣ ਵਿੱਚ ਮਦਦ ਕਰ ਸਕਦੀਆਂ ਹਨ, ਜਿਵੇਂ ਦੰਦਾਂ ਦਾ ਸੜਨਾ, ਅਤੇ ਤੰਦਰੁਸਤੀ ਵਿੱਚ ਵਾਧਾ ਕਰਨ ਵਿੱਚ ਮਦਦ ਕਰਦੀਆਂ ਹਨ। ਮੂੰਹ ਦੀ ਚੰਗੀ ਸਿਹਤ ਸੰਬੰਧੀ ਆਦਤਾਂ ਦੀ ਸ਼ੁਰੂਆਤ ਸਵੇਰੇ ਤੋਂ ਹੀ ਹੁੰਦੀ ਹੈ। ਹੇਠਾਂ ਮੂੰਹ ਦੀ ਚੰਗੀ ਸਿਹਤ ਵਿੱਚ ਵਾਧਾ ਕਰਨ ਵਿੱਚ ਮਦਦ ਲਈ ਕੁਝ ਸੁਝਾਅ ਦਿੱਤੇ ਗਏ ਹਨ। ਦੰਦਾਂ ਨੂੰ ਦਿਨ ਵਿੱਚ ਘੱਟੋ-ਘੱਟ ਦੋ ਵਾਰ ਬੁਰਸ਼ ਕਰੋ ਅਤੇ ਹਰ ਵਾਰ 2 ਮਿੰਟ ਤੱਕ ਕਰੋ। ਹਰ ਰੋਜ਼ ਧਾਗੇ ਨਾਲ ਸਫਾਈ ਕਰੋ। ਪੌਸ਼ਟਿਕ ਭੋਜਨ ਦੀ ਚੋਣ ਕਰੋ। ਪਾਣੀ ਪੀਓ। ਨਿਯਮਿਤ ਰੂਪ ਨਾਲ ਦੰਦਾਂ ਦੇ ਪ੍ਰੋਫੈਸ਼ਨਲ ਕੋਲ ਜਾਓ। ਵਧੇਰੇ ਜਾਣਕਾਰੀ ਲਈ ਪੀਲ ਪਬਲਿਕ ਹੈਲਥ ਨੂੰ 905-799-7700 ਤੇ ਫੋਨ ਕਰੋ ਜਾਂ peelregion.ca/dental ਤੇ ਜਾਓ।